ਭਾਰਤ ਦੇਸ਼ 'ਚ ਗਣੇਸ਼ ਉਤਸਵ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਜੇ ਗੱਲ ਕਰੀਏ ਬਠਿੰਡਾ ਦੀ ਤਾਂ ਬਠਿੰਡਾ 'ਚ ਵੀ ਜਿਹੜਾ ਗਣੇਸ਼ ਉਤਸਵ ਹੈ ਜਿਹੜਾ ਹੁਣ ਬੜੇ ਧੂਮ-ਧਾਮ ਨਾਲ ਜਿਹੜਾ ਮਨਾਇਆ ਜਾਂਦਾ ਹੈ। ਤੇ ਇੱਥੋਂ ਰਾਜਸਥਾਨ ਤੋਂ ਇੱਥੇ ਜਿਹੜੇ ਕਾਰੀਗਰ ਹੈ, ਸੋਹਣੀਆਂ ਸੋਹਣੀਆਂ ਜਿਹੜੀਆਂ ਮੂਰਤੀਆਂ ਇੱਥੇ ਲੈ ਕੇ ਆਉਂਦੇ ਨੇ। ਇਸ ਟਾਈਮ ਬਠਿੰਡਾ ਦੇ ਰੋਜ਼ ਗਾਰਡਨ ਕੋਲੇ ਮੌਜੂਦ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਾਰੀਗਰਾਂ ਵੱਲੋਂ ਜਿਹੜੀਆਂ ਸੋਹਣੀਆਂ ਸੋਹਣੀਆਂ ਗਣੇਸ਼ ਭਗਵਾਨ ਦੀਆਂ ਜਿਹੜੀਆਂ ਮੂਰਤੀਆਂ ਇੱਥੇ ਲਿਆਂਦੀਆਂ ਗਈਆਂ ਨੇ। ਕਾਫੀ ਲੋਕਾਂ 'ਚ ਵੀ ਜਿਹੜਾ ਗਣੇਸ਼ ਉਤਸਵ ਨੂੰ ਲੈ ਕੇ ਬਠਿੰਡਾ ਦੇ ਲੋਕਾਂ 'ਚ ਕਾਫੀ ਜਿਹੜਾ ਉਤਸ਼ਾਹ ਹੈ। ਇਸ ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨਾਲ ਅਤੇ ਕਾਰੀਗਰਾਂ ਨਾਲ ਵੀ ਕਰਾਂਗੇ ਗੱਲਬਾਤ, ਕੀ ਕਹਿਣਾ ਉਹਨਾਂ ਦਾ ਗਣੇਸ਼ ਉਤਸਵ ਨੂੰ ਲੈ ਕੇ। ਕੁਝ ਲੋਕ ਵੀ ਗਣੇਸ਼ ਭਗਵਾਨ ਦੀਆਂ ਜਿਹੜੀਆਂ ਮੂਰਤੀਆਂ ਖਰੀਦਣ ਇੱਥੇ ਪਹੁੰਚੇ ਆ, ਗੱਲਬਾਤ ਕਰਦੇ ਆ ਉਹਨਾਂ ਨਾਲ। ਆਂਟੀ ਜੀ, ਨਮਸਕਾਰ।
ਨਮਸਕਾਰ ਜੀ।
ਆਂਟੀ ਜੀ, ਭਾਰਤ ਦੇਸ਼ 'ਚ ਬੜੇ ਧੂਮ-ਧਾਮ ਨਾਲ ਜਿਹੜਾ ਗਣੇਸ਼ ਉਤਸਵ ਮਨਾਇਆ ਜਾਂਦਾ ਹੈ, ਤੁਸੀਂ ਵੀ ਇੱਥੇ ਮੂਰਤੀਆਂ ਖਰੀਦਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਵੈਸੇ ਤਾਂ ਇੱਧਰ ਜ਼ਿਆਦਾ ਜਾਣਦੀ ਨਹੀਂ, ਅਸੀਂ ਸਿੱਖ ਧਰਮ ਨੂੰ ਮੰਨਦੇ ਹਾਂ, ਪਰ ਇਹਨਾਂ ਨਾਲ ਰਲ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਇਹ ਤਿਉਹਾਰ। ਅਸੀਂ ਸਾਰੇ ਗਲੀ ਵਾਲੇ ਰਲ ਕੇ ਕਰਦੇ ਹਾਂ ਤੇ ਪਰ ਮੈਨੂੰ ਬਹੁਤ ਵਧੀਆ ਲੱਗਦਾ।
ਅੱਛਾ, ਕਿੰਨੇ ਟਾਈਮ ਤੋਂ ਗਣੇਸ਼ ਉਤਸਵ ਮਨਾ ਰਹੇ ਹੋ ਤੁਸੀਂ?
4 ਸਾਲ। 4 ਸਾਲ ਹੋ ਗਏ, ਹਾਂਜੀ।
ਅੱਛਾ, ਆਂਟੀ ਜੀ ਵੀ ਸਾਡੇ ਨਾਲ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਆਂਟੀ ਜੀ, ਭਾਰਤ ਦੇਸ਼ 'ਚ ਬੜੇ ਧੂਮ-ਧਾਮ ਨਾਲ ਜਿਹੜਾ ਗਣੇਸ਼ ਉਤਸਵ ਮਨਾਇਆ ਜਾਂਦਾ ਹੈ ਤੇ ਤੁਸੀਂ ਵੀ ਇੱਥੇ ਮੂਰਤੀ ਖਰੀਦਣ ਪਹੁੰਚੇ ਹੋ ਗਣੇਸ਼ ਭਗਵਾਨ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਗਣੇਸ਼ ਜੀ ਦੀ ਅਸੀਂ ਮੂਰਤੀ ਲੈਣ ਆਏ ਹਾਂ, ਲੇਕਿਨ ਸਾਨੂੰ ਬਹੁਤ ਅੱਛਾ ਲੱਗਦਾ ਹੈ। ਅਸੀਂ ਬਹੁਤ ਉਤਸ਼ਾਹ ਨਾਲ ਇਹ ਤਿਉਹਾਰ ਮਨਾਉਂਦੇ ਹਾਂ। ਚੌਥਾ ਸਾਲ ਹੈ ਸਾਨੂੰ। ਅਸੀਂ ਬੱਲਾਰਾਮ ਨਗਰ 'ਚ ਰਹਿੰਦੇ ਹਾਂ ਤੇ ਸਭ ਲੋਕ ਸਾਡੇ ਨਾਲ ਪੂਰਾ ਸਾਥ ਦਿੰਦੇ ਆ। 4 ਦਿਨ ਬਹੁਤ ਅਸੀਂ ਖੁਸ਼ੀ ਨਾਲ ਮਨਾਉਂਦੇ ਹਾਂ ਜੀ ਸਾਰਾ ਤਿਉਹਾਰ।
ਅੱਛਾ, ਕਿਸ ਤਰ੍ਹਾਂ ਦੀ ਮੂਰਤੀ ਇੱਥੇ ਅੱਜ ਤੁਸੀਂ ਖਰੀਦਣ ਆਏ ਹੋ?
ਮੂਰਤੀਆਂ ਤਾਂ ਸਾਰੀਆਂ ਜੀ ਮਨ ਨੂੰ ਬਹੁਤ ਭਾਂਦੀਆਂ ਨੇ ਦੇਖੋ, ਲੇਕਿਨ ਜਿਹੜੀ ਮੂਰਤੀ ਪਹਿਲੀ ਵਾਰ 'ਚ ਹੀ ਸਾਨੂੰ ਅੱਛੀ ਲੱਗਦੀ ਹੈ, ਫਿਰ ਅਸੀਂ ਉਹ ਖਰੀਦ ਲੈਂਦੇ ਹਾਂ।
ਤੇ ਖਰੀਦ ਲਈ ਜੀ ਮੂਰਤੀ?
ਹਾਂਜੀ, ਖਰੀਦ ਲਈ, ਮੂਰਤੀ ਖਰੀਦ ਲਈ।
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਦੇ ਲੋਕ ਜਿਹੜੇ ਇੱਥੇ ਗਣੇਸ਼ ਭਗਵਾਨ ਦੀਆਂ ਜਿਹੜੀਆਂ ਮੂਰਤੀਆਂ ਖਰੀਦਣ ਪਹੁੰਚੇ ਆ। ਕਾਰੀਗਰ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਤਰ੍ਹਾਂ ਦੀਆਂ ਇਹਨਾਂ ਨੇ ਜਿਹੜੀਆਂ ਮੂਰਤੀਆਂ ਬਣਾਈਆਂ ਹੈ ਅਤੇ ਲੋਕਾਂ ਦਾ ਵੀ ਕਾਫੀ ਜਿਹੜੀ ਖਿੱਚ ਦਾ ਇੱਥੇ ਜਿਹੜਾ ਕੇਂਦਰ ਬਣਿਆ ਹੋਇਆ ਰੋਜ਼ ਗਾਰਡਨ ਬਠਿੰਡਾ ਕੋਲੇ। ਕਾਫੀ ਲੋਕ ਇੱਥੇ ਮੂਰਤੀਆਂ ਖਰੀਦਣ ਇੱਥੇ ਪਹੁੰਚ ਰਹੇ ਨੇ। ਸਾਡੇ ਨਾਲ ਕੁਝ ਕਾਰੀਗਰ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਮੈਡਮ, ਨਮਸਕਾਰ ਜੀ।
जी, इसमें अभी मूर्तियां बनाई जा रही है अभी आपके सामने, जैसे आप देख रहे हैं। ये मूर्ति ऐसी बनाई जा रही है कि भगवान का हमारा क्या कहना है, 2 दिन की पूजा है इनकी। ये पूजा करने के बाद सारा सारा काम सफल होएगा। ऐसे कि नहीं कोई बोलता है कि नहीं लेनी है, कोई बिठानी, लेकिन हम तो बहुत भगवान की कला बनाते हैं। हमारी मेहनत, रंग पेंट सारा भूखे प्यासे रह के भगवान का मान सम्मान बनाते हैं हम।
ਅੱਛਾ, ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਮੂਰਤੀਆਂ ਇੱਥੇ ਲੈ ਕੇ ਆਏ ਹੋ?
इसे जी सारे अलग प्रकार की मूर्तियां सारी, जैसे कोई मूषक पे बैठे हुए है, मोर पे बैठे हुआ है, हाथी पे बैठे हुए है, सब तरह अलग अलग तरह की मूर्तियां यहाँ पर।
ਅੱਛਾ, ਲੋਕ ਆਉਂਦੇ ਆ, ਲੋਕਾਂ ਦੀ ਕੀ ਡਿਮਾਂਡ ਹੈ? ਛੋਟੀਆਂ ਮੂਰਤੀਆਂ ਦੀ ਡਿਮਾਂਡ ਹੈ ਕਿ ਵੱਡੀਆਂ ਮੂਰਤੀਆਂ ਦੀ ਜ਼ਿਆਦਾ ਡਿਮਾਂਡ ਹੈ?
कोई देखो, कोई बड़ी ले जाते हैं, उन्होंने मन की इच्छा, कोई छोटी ले जाते हैं।
ਅੱਛਾ, ਛੋਟੀ ਮੂਰਤੀ ਤੋਂ ਲੈ ਕੇ ਵੱਡੀ ਮੂਰਤੀ ਤੱਕ ਕੀ ਕੋਸਟ ਇੱਥੇ ਮੂਰਤੀਆਂ ਦੀ ਕੀ ਕੋਸਟ ਹੈ?
इधर भी सारे अलग अलग प्राइस है, 2,000, 2500, 3000 होती है।
ਤਾਂ ਕਿੰਨੇ ਟਾਈਮ ਦੇ ਤੁਸੀਂ ਇੱਥੇ ਆਏ ਹੋਏ ਹੋ?
हमको यहाँ पर हो गया 10-15 साल हो गया। 10-15 साल में हमारा काम गणेश भगवान जी का, दुर्गा मैया का, दिवाली को गणेश पूजा, ऐसी मूर्तियां बनाते हैं भगवान की हम। बाकी तो आम चीज पे छोटी बड़ी मूर्तियां बनाते हैं, बैठ रहे थे, पेट गुजारा करते हैं।
ਅੱਛਾ, ਹੋਰ ਵੀ ਸਾਡੇ ਨਾਲ ਕਾਰੀਗਰ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਨਮਸਕਾਰ ਭਾਈ।
नमस्कार जी।
जे बात करें गणेश उत्सव जो भारत देश में बड़ी धूमधाम से मनाया जाता है, आप मूर्तियां बेचने के लिए बठिंडा में आए साल आते हो, किस तरह की गाहकी चल रही है?
बस गाहकी देखो, हर साल में तो तेजी होती थी, इसकी बार में देखिए कुछ काम थोड़ा सा डाउन चल रहा है, कुछ पता नहीं चल रहा है। बाकी ये जो से लोग कहते हैं एक फ्रेंडली होती है ना मूर्ति, वो चाहिए। ये वही चौक मिट्टी की मूर्ति है, ये पानी में घुलने वाली होती है। वो अपने जान से एक फ्रेंडली मूर्ति होती है, वहाँ एक फ्रेंडली नहीं होती, वहाँ पे सभी वाली मूर्तियाँ होती है। बाकी कस्टमर बोलते हैं फ्रेंडली चाहिए, लेकिन ये वाली होती है मिट्टी के, पानी के अंदर घुल जाती है, इससे कोई किसी का नुकसान नहीं होता है। ये पानी में घुलते ही पानी उससे साफ ही रहता है, बिल्कुल कोई खराब होता नहीं। ठीक है जी। इसके बाद भी चलो देखो कि आज अपने 5 तारीख को कस्टमर आ रहे हैं, अभी देखो लास्ट 6 से लेकर 7 तक तारीख तक है।
ਅੱਛਾ, ਡਿਮਾਂਡ ਕਿਹੜੀ ਕਿਹੜੀ ਮੂਰਤੀਆਂ ਦੀ ਜ਼ਿਆਦਾ ਹੈ?
ਡਿਮਾਂਡ ਤਾਂ ਜੀ ਦੇਖੋ, ਐਵੇਂ ਵੱਡੀ ਵਾਲੀ ਮੂਰਤੀ ਹੁੰਦੀ ਨਾ ਸਭ ਤੋਂ ਵੱਡੀ, ਉਹਨਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ। ਜਿਵੇਂ ਕਿ ਆਹ ਵਾਲੀ ਮੂਰਤੀ ਹੈ ਕਿ ਦੇਖ ਲਓ, ਹੁਣ ਆਪਾਂ ਉਹਨਾਂ ਦੇ ਕਹਿ ਦਈਏ 1200 ਰੁਪਏ, 1300 ਰੁਪਏ ਮੰਗੀਏ ਨਾ ਆਪਾਂ, ਤਾਂ ਹੁਣ ਅਗਲੇ ਦੇ ਕਸਟਮਰ ਨੂੰ ਆਪਾਂ ਨੂੰ ਦੇਖਣਾ ਪੈਂਦਾ ਕਿ ਬਈ ਚਲੋ ਉਹਨਾਂ ਦਾ ਬਜਟ ਦੇਖਣਾ ਪੈਂਦਾ। ਅਗਲਾ ਕਸਟਮਰ ਕਹਿੰਦਾ ਨਹੀਂ ਬਈ 800 ਲੈ ਲਓ, 1000 ਲੈ ਲਓ, ਫਿਰ ਚਲੋ ਘਾਟਾ ਵਾਧਾ ਕਰਕੇ ਦੇਣਾ ਪੈਂਦਾ ਹੈਗਾ ਜੀ। ਅਗਲੇ ਦਾ ਵੀ ਦਿਲ ਨਾ ਦੁਖੇ, ਆਪਣਾ ਵੀ ਨਾ ਦੁਖੇ, ਆਹ ਗੱਲ ਹੈ। ਸਾਰੇ ਅਲੱਗ ਅਲੱਗ ਰੇਟ ਹੈ, ਸਭ ਰੱਬ ਦੀ ਮੂਰਤੀ ਅੱਡੋ ਅੱਡੀ ਬਣੀ ਗਈ। ਅਸੀਂ ਰਾਜਸਥਾਨ ਤੋਂ ਚੱਲ ਕੇ ਇੱਥੇ ਆਏ ਬਠਿੰਡੇ ਦੇ ਵਿੱਚ ਬਣਾਉਣ ਵਾਸਤੇ ਮੂਰਤੀਆਂ। ਅਸੀਂ ਵੀ ਇੱਕ ਸਾਲ ਦਾ ਤਿਉਹਾਰ ਹੁੰਦਾ ਸੀ, 2 ਮਹੀਨੇ 3 ਮਹੀਨੇ ਪਹਿਲਾਂ ਲੱਗ ਕੇ ਛੋਟੇ ਵੱਡੇ ਸਾਰੀ ਫੈਮਿਲੀ, ਫਿਰ ਅਸੀਂ ਮੂਰਤੀਆਂ ਤਿਆਰ ਕਰਦੇ ਨੇ।
ਅੱਛਾ, ਜੇ ਗੱਲ ਕਰੀਏ ਕਿੰਨੀ ਕੁ ਕੋਸਟ ਕਰਦੀ ਹੈ ਇਹ ਮੂਰਤੀ ਤੇ ਕਿੰਨੀ ਕੁ ਤੁਹਾਨੂੰ ਇਨਕਮ ਹੋ ਜਾਂਦੀ ਹੈ?
ਦੇਖੋ ਜੀ, ਆਹ ਵਾਲੀ ਹੁਣ ਮੂਰਤੀ ਆਪਣੇ ਘਰ ਦੇ ਚ ਯਾਨੀ ਕਿ 600, 650 ਰੁਪਏ ਪੈ ਜਾਂਦੀਆਂ ਨੇ। ਠੀਕ ਹੈ ਜੀ। ਇੱਕ ਮੂਰਤੀ ਸਾਨੂੰ 200, 250, 150 ਮਿਲ ਜਾਂਦਾ ਜੀ। ਹਾਂਜੀ, ਬਸ।
ਵੀ ਮਿਹਨਤ ਕਾਫੀ ਹੈ ਤੇ ਜਿਹੜੀ ਬਚਤ ਹੈ ਉਹ ਘੱਟ ਹੈ।
ਹਾਂ, ਉਹ ਬਚਤ ਵਾਲੀ ਘੱਟ ਹੈਗੀ ਤੇ ਮਿਹਨਤ ਤੇ ਬਾਕੀ ਕਰਜ਼ਾ ਬਹੁਤ ਹੈਗਾ ਜੀ ਨਾਲ ਦਾ ਮੂਰਤੀ ਦਾ ਮਾਲ ਮਿੱਟੀ ਹਰ ਚੀਜ਼ ਵਿੱਚ ਮਹਿੰਗਾਈ ਹੁੰਦੀ ਹੈ ਜੀ। ਹਾਂਜੀ।
ਅੱਛਾ, ਗਣੇਸ਼ ਉਤਸਵ ਨੂੰ ਲੈ ਕੇ ਤੁਸੀਂ ਬਠਿੰਡਾ ਚ ਆਏ ਹੋ, ਬਠਿੰਡਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਬਠਿੰਡਾ ਲੋਕਾਂ ਨੂੰ ਆਪਾਂ ਨੂੰ ਕੀ ਕਹਿਣਾ ਚਾਹੁੰਦੇ ਸਾਰਿਆਂ ਨੂੰ, ਦੇਖੋ ਆਪਾਂ ਕਹਿੰਦੇ ਕਿ ਤੁਸੀਂ ਸਾਡੇ ਕੋਲ ਆਈਏ, ਸਾਡੇ ਤੋਂ ਮੂਰਤੀ ਖਰੀਦ ਕੇ ਲੈ ਕੇ ਜਾਈਏ। ਹਰ ਪ੍ਰਕਾਰ ਦੇ ਨਏ ਨਏ ਡਿਜ਼ਾਈਨ ਪਏ ਨੇ। ਤੁਸੀਂ ਇਦਾਂ ਦਾ ਨਾ ਸੋਚਿਓ ਕਿੱਥੇ ਮਹਿੰਗੀ ਹੋਗੀ, ਰੇਟ ਵਾਲਾ ਹੋਗਾ, ਇਦਾਂ ਦੀ ਗੱਲ ਨਹੀਂ। ਤੁਸੀਂ ਆਓ, ਤੁਹਾਨੂੰ ਖਾਲੀ ਆਪਾਂ ਨਹੀਂ ਮੋੜਦੇ ਨੇ ਜੀ।
ਅੱਛਾ, ਲੋਕੇਸ਼ਨ ਕੀ ਹੈ ਤੁਹਾਡੀ, ਉਹ ਵੀ ਦੱਸ ਦਿਓ।
ਆਪਣੇ ਬਰਾੜ ਹਸਪੀਟਲ ਦੇ ਬਿਲਕੁਲ ਨੇੜੇ, ਮਿੱਤਲ ਮਾਲ ਦੇ ਬੈਕ ਸਾਈਡ ਹੈਗੇ ਜੀ।
ਬਿਲਕੁਲ ਜੀ ਬਿਲਕੁਲ, ਇਹ ਸੀ ਗਣੇਸ਼ ਉਤਸਵ ਨੂੰ ਲੈ ਕੇ ਜਿਹੜੇ ਰਾਜਸਥਾਨ ਤੋਂ ਜਿਹੜੇ ਕਾਰੀਗਰ ਇੱਥੇ ਪਹੁੰਚੇ ਹੈ। ਕਹਿੰਦੇ ਗਾਹਕੀ ਤਾਂ ਗਣੇਸ਼ ਉਤਸਵ ਨੂੰ ਲੈ ਕੇ ਕਾਫੀ ਚੱਲ ਰਹੀ ਹੈ, ਪਰ ਲੋਕਾਂ ਦੀ ਜਿਹੜੀ ਡਿਮਾਂਡ ਹੈ ਉਹ ਵੱਡੀ ਮੂਰਤੀਆਂ ਦੀ ਜਿਹੜੀ ਨਜ਼ਰ ਆ ਰਹੀ ਹੈ। ਅਤੇ ਇਹਨਾਂ ਨੇ ਬਠਿੰਡਾ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਰੋਜ਼ ਗਾਰਡਨ ਬਠਿੰਡਾ ਕੋਲੇ ਆਓ ਤੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਮੂਰਤੀਆਂ ਮਿਲਣਗੀਆਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।